ਗਉੜੀ ਮਹਲਾ ਪੰਜਵਾਂ। ਕਣ ਬਿਨਾ ਜੈਸੇ ਥੋਥਰ ਤੁਖਾ, ਨਾਮ ਵਿਹੂਣ ਸੂਨੇ ਸੇ ਮੁਖਾ। ਹਰ ਹਰ ਨਾਮ ਜਪੋ ਨਿਤ ਪ੍ਰਾਣੀ, ਨਾਮ ਵਿਹੂਣ ਧ੍ਰਿਗ ਦੇਹ ਬਿਗਾਨੀ। ਹਰ ਹਰ ਨਾਮ ਜਪੋ ਨਿਤ ਪ੍ਰਾਣੀ, ਨਾਮ ਵਿਹੂਣ ਧ੍ਰਿਗ ਦੇਹ ਬਿਗਾਨੀ। ਰਹਾਉ। ਨਾਮ ਬਿਨਾ ਨਾਹੀ ਮੁਖ ਭਾਗ, ਭਰਤ ਵਿਹੂਣ ਕਹਾਂ ਸੁਹਾਗ। ਨਾਮ ਵਿਸਾਰ ਲਗੈ ਅਣਸੁਆਈ, ਤਾਂ ਕੀ ਆਸ ਨਾ ਪੁਜੈ ਕਾਈ। ਕਰ ਕਿਰਪਾ ਪ੍ਰਭ ਆਪਣੀ ਦਾਤ, ਨਾਨਕ ਨਾਮ ਜਪੈ ਦਿਨ ਰਾਤ। ਕਰ ਕਿਰਪਾ ਪ੍ਰਭ ਆਪਣੀ ਦਾਤ, ਨਾਨਕ ਨਾਮ ਜਪੈ ਦਿਨ ਰਾਤ। ਪਰਮ ਸਨਮਾਨਯੋਗ ਚਬਰ ਛਤਰ ਤਖਤ ਦੇ ਮਾਲਕ, ਰੂਹਾਨੀਅਤ ਦੇ ਮਨਸਬੇ ਅੰਮ੍ਰਿਤ ਕੀ ਦਾਤੀ, ਹਲਤ ਪਲਤ ਸਵਾਰਦੇ ਹਾਰ ਸੱਚੇ ਪਿਤਾ ਦਸਾਂ ਪਾਤਸ਼ਾਹੀਆਂ ਦਾ ਆਤਮਿਕ ਸਰੂਪ ਜੁਗੋ ਜੁਗ ਅਟਲ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿੰਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਦਾ ਆਨੰਦ ਮਾਣ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਅਕਾਲ ਪੁਰਖ ਵਾਹਿਗੁਰੂ ਜੀ ਦੀ ਅਪਾਰ ਰਹਿਮਤ ਬਖਸ਼ਿਸ਼ ਸਾਡੇ ਸਾਰਿਆਂ ਉੱਤੇ ਹੋਈ ਹੈ, ਜੋ ਕਿ ਹਰ ਰੋਜ਼ ਦੀ ਤਰ੍ਹਾਂ ਸਤਿਗੁਰੂ ਜੀ ਦੀ ਬਾਣੀ ਨੂੰ ਸੁਣਨ, ਸਮਝਣ ਤੇ ਵਿਚਾਰਨ ਦਾ ਇਹ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਲੜੀਵਾਰ ਗੁਰ ਸ਼ਬਦ ਵਿਚਾਰ ਚੱਲ ਰਹੀ ਹੈ, ਜਿਸ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਤੀਸਰਾ ਰਾਗ, ਰਾਗ ਗਉੜੀ। ਇਸ ਰਾਗ ਅੰਦਰ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ GuruArjanSahibJi ਦੇ ਸ਼ਬਦਾਂ ਦੀ ਲੜੀਵਾਰ ਵਿਚਾਰ ਕਰਦੇ ਆ ਰਹੇ ਹਾਂ। ਹੁਣ ਤੱਕ ਅਸੀਂ ਰਾਗ ਗਉੜੀ ਅੰਦਰ ਗੁਰੂ ਅਰਜਨ ਪਾਤਸ਼ਾਹ ਜੀ ਦੇ ਚੌਂਹਠ ਸ਼ਬਦਾਂ ਦੀ ਵਿਚਾਰ ਪਿਛਲੇ ਦੀਵਾਨਾਂ ਤੱਕ ਕਰ ਆਏ ਹਾਂ। ਉਸੇ ਹੀ ਲੜੀ ਦੇ ਤਹਿਤ ਪੈਂਹਠ ਨੰਬਰ ਸ਼ਬਦ, ਜਿਸ ਦਾ ਮੂਲ ਪਾਠ ਆਪਾਂ ਸਾਰਿਆਂ ਨੇ ਹੀ ਸ਼ਰਵਣ ਕੀਤਾ ਹੈ, ਪੰਜਵੇਂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੀ ਮੁਬਾਰਕ ਰਸਨਾ ਤੋਂ ਇਹ ਸ਼ਬਦ ਉਚਾਰਨ ਹੋਇਆ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਨੰਬਰ ਇੱਕ ਸੌ ਬਾਨਵੇਂ ਉੱਪਰ ਇਹ ਸ਼ਬਦ ਸੁਭਾਇਮਾਨ ਹੈ। ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਜੀ ਇਸ ਸ਼ਬਦ ਅੰਦਰ ਸਾਨੂੰ ਸਾਰਿਆਂ ਨੂੰ ਸਮਝਾ ਰਹੇ ਨੇ। ਇਹ ਆਖ ਰਹੇ ਨੇ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਉਪਕੜੇ ਸਭ ਮੁੱਕਦੀ ਚੱਲੀ ਰੈਣ। ਇਹ ਪ੍ਰਾਣੀ, ਇਹ ਮਨੁੱਖ, ਤੂੰ ਇਸ ਦੁਨੀਆ ਵਿੱਚ ਲਾਹਾ ਲੈਣ ਆਇਆ ਸੀ, ਇਸ ਜ਼ਿੰਦਗੀ ਦਾ ਆਨੰਦ ਮਾਣਨ ਆਇਆ ਸੀ, ਪਰ ਤੂੰ ਆਨੰਦ ਤੇ ਕੀ ਮਾਣਨਾ ਸੀ, ਸਗੋਂ ਹੋਰ ਹੀ ਪਾਸੇ ਲੱਗ ਗਿਆ, ਜਿਹਦੇ ਨਾਲ ਸਾਰਾ ਕੁਝ ਉਲਝ ਗਿਆ।
ਇਸ ਜੀਵਨ ਦਾ ਆਨੰਦ ਲੈਣਾ ਸੀ, ਇਸ ਜੀਵਨ ਚੋਂ ਰਸ ਖਤਮ ਹੋ ਗਿਆ, ਖੇੜਾ ਖਤਮ ਹੋ ਗਿਆ, ਖੁਸ਼ੀ ਚਲੇ ਗਈ ਚਿਹਰੇ ਤੋਂ। ਸਤਿਗੁਰ ਕਹਿੰਦੇ ਸੋਚ ਲੱਗਾ ਕਿਤ ਕੁਪੱਕੜ, ਕਿਹੜੇ ਪਾਸੇ ਲੱਗਿਆ ਹੋਇਆ? ਸਭ ਮੁੱਕਦੀ ਚੱਲੀ ਰੈਣ। ਜ਼ਿੰਦਗੀ ਰੂਪ ਰਾਤ ਕਹਿੰਦੇ ਤੇਰੀ ਬੀਤਦੀ ਜਾ ਰਹੀ ਹੈ। ਜਿਵੇਂ ਰਾਤ ਸਦਾ ਥਿਰ ਨਹੀਂ ਹੈ, ਰਾਤ ਆਉਂਦੀ ਹੈ ਤੇ ਪਲ ਪਲ ਘੜੀਆਂ ਅੱਗੇ ਚੱਲਦੀਆਂ ਰਹਿੰਦੀਆਂ ਚੱਲਦੀਆਂ ਰਹਿੰਦੀਆਂ ਤੇ ਫਿਰ ਦਿਨ ਦੀ ਸ਼ੁਰੂਆਤ ਹੋ ਜਾਂਦੀ। ਦਿਨ ਦੀਆਂ ਘੜੀਆਂ ਪਲ ਚੱਲਦੇ ਰਹਿੰਦੇ ਹੈ, ਚੱਲਦੇ ਰਹਿੰਦੇ ਹੈ, ਫਿਰ ਦਿਨ ਦੀ ਸਮਾਪਤੀ ਹੋ ਜਾਂਦੀ ਹੈ, ਫਿਰ ਰਾਤ ਹੋ ਜਾਂਦੀ ਹੈ। ਸਤਿਗੁਰ ਕਹਿੰਦੇ ਤੇਰੀ ਜ਼ਿੰਦਗੀ ਦੀ ਰੈਣ ਵੀ ਇਸੇ ਢੰਗ ਦੀ ਹੈ ਕਿ ਪਲ ਪਲ ਗੁਜ਼ਰਦਾ ਜਾ ਰਿਹਾ ਹੈ, ਇਹ ਖਤਮ ਹੁੰਦੀ ਜਾ ਰਹੀ ਹੈ। ਇਹ ਪਹਿਲਾਂ ਬਚਪਨ 'ਚ ਸੀ, ਹੁਣ ਜਵਾਨੀ 'ਚ ਆ ਗਈ ਤੇ ਫਿਰ ਇਹ ਬੁਢੇਪੇ 'ਚ ਚਲੇ ਜਾਏਗੀ ਤੇ ਅਖੀਰ ਨੂੰ ਖਤਮ ਹੋ ਜਾਏਗੀ। ਤੇ ਸਤਿਗੁਰੂ ਜੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਵੀ ਇਹੀ ਕਹਿੰਦੇ, ਉਹ ਵੀ ਸਮਝਾਉਂਦੇ ਹੈ ਕਿ Bhai ਆਪਣੀ ਜ਼ਿੰਦਗੀ ਦੇ ਇਸ ਲਾਹੇ ਨੂੰ ਖੱਟੋ। ਪੂਰੇ ਗੁਰ ਕੀ ਸੇਵਾ ਨਾ ਕੀਨੀ ਬਿਰਥਾ ਜਨਮ ਗਵਾਇਆ। Bhai ਰੇ ਭਗਤਹੀਨ ਕਾਹੇ ਜਗ ਆਇਆ। ਭਗਤੀ ਤੋਂ ਹੀਣੇ ਹੋ ਕੇ ਜੀਣਾ, ਭਾਵ ਗੁਣਾਂ ਤੋਂ ਹੀਣੇ ਹੋ ਕੇ, ਗੁਣਾਂ ਤੋਂ ਸੱਖਣੇ ਹੋ ਕੇ ਜ਼ਿੰਦਗੀ ਨੂੰ ਜੀਣਾ, ਸਤਿਗੁਰ ਕਹਿੰਦੇ ਬੇਅਰਥ ਹੈ। ਔਰ ਕਿੰਨੀ ਕੁ ਬੇਅਰਥ ਹੈ ਇਹ ਆਪਾਂ ਗੁਰੂ ਅਰਜਨ ਸਾਹਿਬ ਜੀ ਤੋਂ ਪੁੱਛਾਂਗੇ, ਕਿਉਂਕਿ ਉਹ ਸਮਝਾ ਰਹੇ ਆ ਸਾਨੂੰ, ਅੱਜ ਦੱਸ ਰਹੇ। ਸੋ ਆਓ ਵਿਚਾਰਾ ਆਰੰਭ ਕਰਨ ਤੋਂ ਪਹਿਲਾਂ ਸਾਹਿਬ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵੱਲੋਂ ਬਖਸ਼ਿਸ਼ ਹੋਈ ਫਤਿਹ ਨੂੰ ਦੁਹਰਾਈਏ, ਪਿਆਰ ਸਹਿਤ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਹਰ ਨਾਮ ਜਪੋ ਨਿਤ ਪ੍ਰਾਣੀ। ਹੇ ਪ੍ਰਾਣੀ, ਹੇ ਮਨੁੱਖ, ਉਸ ਮਾਲਕ ਦਾ ਨਾਮ ਜਪਿਆ ਕਰ Nigth. ਕੋਈ ਸਮਾਂ ਨਿਸ਼ਚਿਤ ਨਹੀਂ ਕੀਤਾ ਗਿਆ। ਜੇ ਤੁਸੀਂ ਗੁਰਬਾਣੀ ਨੂੰ ਪੜ੍ਹੋਗੇ ਤੇ ਸਤਿਗੁਰੂ ਜੀ ਨੇ ਕੋਈ ਵੀ ਸਮਾਂ ਨਿਸ਼ਚਿਤ ਨਹੀਂ ਕੀਤਾ ਕਿ ਆਹ ਤਰੀਕ ਨੂੰ ਪੜ੍ਹਨਾ ਆ, ਆਹ ਦਿਨ ਨੂੰ ਪੜ੍ਹਨਾ ਆ, ਇੰਨੇ ਸਮੇਂ ਲਈ ਪੜ੍ਹਨਾ ਆ, ਇੰਨੇ ਘੰਟਿਆਂ ਲਈ, ਇੰਨੇ ਮਿੰਟਾਂ ਲਈ, ਇੰਨੇ ਸਕਿੰਟਾਂ ਲਈ, ਕਿਤੇ ਨਹੀਂ ਲਿਖਿਆ।
ਜਦੋਂ ਵੀ ਗੱਲ ਆਏਗੀ ਅੱਠ ਪਹਿਰ ਦੀ ਆਏਗੀ ਤੇ ਜਾਂ ਆਏਗੀ Nigth, ਹਰ ਰੋਜ਼ ਹਰ ਵੇਲੇ। ਜਾਂ ਸਤਿਗੁਰੂ ਜੀ ਐਂ ਵੀ ਕਹਿ ਦਿੰਦੇ ਐ, ਸਾਹ ਸਾਹ ਨਾਲ ਉਸ ਵਾਹਿਗੁਰੂ ਨੂੰ ਯਾਦ ਕਰ। ਹਰ ਜਪਦਿਆ ਖਿਨ ਢਿੱਲ ਨ ਕੀਜਈ ਮੇਰੀ ਜਿੰਦੜੀਏ, ਮਤ ਜਾਪੈ ਸਾਹ ਆਵੈ ਕਿ ਨਾ ਆਵੈ ਰਾਮ। ਸਤਿਗੁਰੂ ਜੀ ਕਹਿੰਦੇ ਐ ਹਰੀ ਦੇ ਨਾਮ ਨੂੰ ਜਪਣ ਲੱਗਿਆ ਖਿਨ ਢਿੱਲ ਨਾ ਕਰ। ਖਿਨ ਹੁੰਦਾ ਹੈ ਜੀ ਅੱਖ ਦੇ ਝਪਕਣ ਜਿੰਨਾ ਸਮਾਂ। ਹੁਣ ਅੱਖ ਝਪਕਦੀ ਹੈ, ਕਿੰਨਾ ਕੁ ਪਲ ਲੱਗਦੇ ਇਹਨੂੰ ਖੁੱਲਣ, ਕਿੰਨੇ ਕੁ ਸਕਿੰਟ ਲੱਗਦੇ। ਇੰਨੇ ਕੁ ਸਮੇਂ ਲਈ ਵੀ ਸਤਿਗੁਰ ਕਹਿੰਦੇ ਉਸ ਵਾਹਿਗੁਰੂ ਨੂੰ ਭੁੱਲਣਾ। ਖਿਨ ਜਪਦਿਆਂ ਢਿੱਲ ਨਾ ਕੀਜੇ, ਹਰ ਜਪਦਿਆਂ ਖਿਨ ਢਿੱਲ ਨਾ ਕੀਜੇ ਮੇਰੀ ਜਿੰਦੜੀਏ, ਹੇ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾਹ ਆਵੇ ਕਿ ਨਾ ਆਵੇ ਰਾਮ। ਕੀ ਪਤਾ ਅਗਲੇ ਪਲ ਸਾਹ ਆਵੇ ਕਿ ਨਾ। ਕਹਿਣ ਦਾ ਭਾਵ ਹੈ ਕਿ ਜਿਹੜਾ ਚੱਲ ਰਿਹਾ ਸਮਾਂ ਹੈ ਇਹਨੂੰ ਸੋਹਣੇ ਢੰਗ ਨਾਲ ਜੀ। ਛੱਡ ਕਾਮ ਕ੍ਰੋਧ ਲੋਭ ਮੋਹ ਹੰਕਾਰ ਨਿੰਦਿਆ ਈਰਖਾ ਦਾ ਖਹਿੜਾ। ਪਿਆਰ ਨਾਲ ਸਨੇਹ ਨਾਲ ਪਰਿਵਾਰ ਵਿੱਚ ਵਿਚਰ, ਖੁਸ਼ ਰਹਿ, ਆਨੰਦ ਚ ਰਹਿ। ਕੀ ਪਤਾ ਪਲ ਚ ਕੀ ਵਾਪਰ ਜਾਣਾ। ਐਵੇਂ ਵਾਧੂ ਦਾ ਭਾਰ ਚੁੱਕਿਆ ਤੁਰੀ ਜਾਏ। ਸਤਿਗੁਰ ਕਹਿੰਦੇ ਇਹਨੂੰ ਲਾਹ, ਇਸ ਭਾਰ ਨੂੰ ਲਾਹ ਤੇ ਸੌਖਾ ਹੋ, ਹਰ ਵੇਲੇ ਖੁਸ਼ ਰਿਹਾ ਕਰ। ਪਰ ਉਹ ਤਾਂ ਹੋਏਗਾ ਹਰ ਹਰ ਨਾਮ ਜਪੋ Nigth. Nigth ਜਪਣਾ ਪੈਣਾ ਫੇਰ ਹੋਏਗਾ। ਇਹ ਨਹੀਂ ਕਿ ਇੱਕ ਦਿਨ ਨਾਮ ਜਪ ਲਿਆ ਤੇ ਦੂਸਰੇ ਦਿਨ ਫੇਰ ਉਹੀ ਕਰਮ ਕਰ ਲਏ, ਨਹੀਂ। ਇਹ ਤੇ ਲਗਾਤਾਰ ਕੰਟੀਨਿਊ ਪ੍ਰੈਕਟਿਸ ਕਰਨੀ ਪੈਣੀ ਹੈ, ਇੱਕ ਲਗਾਤਾਰ। ਤੇ ਜਿਨ੍ਹਾਂ ਨੇ ਇਹ ਪ੍ਰੈਕਟਿਸਾਂ ਕੀਤੀਆਂ ਜੀ, ਫਿਰ ਉਹ ਤੇ ਬੰਦ ਬੰਦ ਵੀ ਕਟਾ ਗਏ, ਖੋਪੜੀਆਂ ਵੀ ਲੁਹਾ ਕੇ, ਆਰੇ ਨਾਲ ਦੋ ਫਾੜ ਵੀ ਕਰਾ ਲਏ, ਪਰ ਗੁਰੂ ਨੂੰ ਨਹੀਂ ਛੱਡਿਆ। ਕੋਈ ਪ੍ਰੈਕਟਿਸ ਸੀ ਨਾ, ਉਹ ਪ੍ਰੈਕਟਿਸ ਦਾ ਵਿਸ਼ਾ ਸੀ, ਉਹ ਰੈਗੂਲਰ ਉਹ ਕੰਮ ਕਰਦੇ ਸੀ, ਉਹ ਇਸ ਕਰਕੇ ਉਹਨਾਂ ਨੂੰ ਉਸ ਹਾਲਾਤ ਵਿੱਚ ਕੁਝ ਔਖਾ ਨਹੀਂ ਲੱਗਿਆ। ਉਹ ਕਹਿੰਦੇ ਠੀਕ ਹੈ, ਪ੍ਰਵਾਨ ਹੈ ਵੀ ਸਾਨੂੰ।
ਇਸ ਕਰਕੇ ਸਤਿਗੁਰ ਕਹਿੰਦੇ ਕਿਤੇ ਐਵੇਂ ਨਾ ਹੋਵੇ, ਨਾਮ ਵਿਹੂਣ ਧ੍ਰਿਗ ਦੇਹ ਵਿਗਾਨੀ। ਕਹਿੰਦੇ ਇਹ ਨਾ ਹੋਵੇ ਕਿ ਇਹ ਦੇਹ ਨਾਮ ਤੋਂ ਵਿਹੂਣੀ ਹੋ ਕੇ ਧ੍ਰਿਗ ਬਣ ਜਾਏ। ਧ੍ਰਿਗ ਦਾ ਅਰਥ ਹੁੰਦਾ ਹੈ ਫਿਟਕਾਰ ਯੋਗ, ਲਾਹਨਤਾਂ ਭਰੀ। ਇਹ ਨਾ ਹੋਵੇ, ਸਤਿਗੁਰ ਕਹਿੰਦੇ ਇਹ ਬੇਗਾਨੀ ਹੋ ਜਾਏ, ਕੋਈ ਤੇਰਾ ਆਪਣਾ ਰਹੇ ਹੀ ਨਾ, ਕਿ ਤੂੰ ਲੋਭ ਲਾਲਚ ਇੰਨਾ ਹੀ ਕੰਮ ਖਰਾਬ ਕਰਦੇ ਕਿ ਤੇਰਾ ਪਰਿਵਾਰ ਵੀ ਤੇਰੇ ਨਾਲ ਖੜੇ ਹੀ ਨਾ। ਸਤਿਗੁਰ ਕਹਿੰਦੇ ਧਿਆਨ ਦੇ ਮਾੜਾ ਜਿਹਾ, ਕੀ ਕਰ ਕੀ ਰਿਹਾ। ਨਾਮ ਵਿਹੂਣ ਧ੍ਰਿਗ ਦੇਹ ਬੇਗਾਨੀ। ਕਹਿੰਦੇ ਧ੍ਰਿਗ ਹੈ, ਫਿਟਕਾਰ ਯੋਗ ਹੈ, ਤੇ ਫਿਟਕਾਰਾ ਪੈਂਦੀਆਂ ਜੀ। ਸੋ ਉਲਾਮੈ ਦਿਨੈ ਕੇ ਰਾਤੀ ਮਿਲਨ ਸਹੰਸ, ਸਿਫਤ ਸਲਾਹਨ ਛੱਡ ਕੇ ਕਰੰਗੀ ਲੱਗਾ ਹੰਸ। ਉਸ ਮਾਲਕ ਨੇ ਮਨੁੱਖ ਨੂੰ ਹੰਸ ਬਣਾਇਆ ਸੀ, ਪਰ ਇਹ ਪਤਾ ਨਹੀਂ ਕਿਉਂ ਬਗਲੇ ਵਾਲਾ ਸੁਭਾਅ ਧਾਰਨ ਕਰਦੇ, ਇਹਨੂੰ ਉਹ ਚੰਗਾ ਲੱਗਣ ਲੱਗ ਗਿਆ। ਗੁਰੂ ਸਾਹਿਬ ਕਹਿੰਦੇ Sikh ਹੰਸ ਹੈ। Bhai ਪਾਰੋ ਜੀ ਨੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਪਰਮ ਹੰਸ ਦੀ ਉਪਾਧੀ ਦਿੱਤੀ ਕਿ Bhai ਪਾਰੋ ਜੀ, ਤੁਸੀਂ ਪਰਮ ਹੰਸ ਹੋ। ਹੰਸ ਅੰਦਰ ਦੋ ਕੁਆਲਿਟੀਆਂ ਨੇ। ਇੱਕ ਤੇ ਇਹ ਕਿ ਉਹ ਆਪਣੀ ਚੁੰਝ ਰਾਹੀਂ ਪਾਣੀ ਅੱਡ ਕਰ ਸਕਦਾ ਹੈ ਤੇ ਦੁੱਧ ਅੱਡ ਕਰ ਸਕਦਾ। ਦੂਸਰਾ ਉਹਦੇ ਅੰਦਰ ਇਹ ਕੁਆਲਿਟੀ ਆ ਕਿ ਉਹ ਕੱਚ ਦਾ ਵਪਾਰੀ ਨਹੀਂ ਹੈ, ਉਹ ਹੀਰੇ ਮੋਤੀਆਂ ਦਾ ਵਪਾਰੀ ਹੈ, ਉਹ ਡੱਡੀ ਮੱਛੀਆਂ ਦਾ ਵਪਾਰੀ ਨਹੀਂ। ਤੇ Sikh ਅੰਦਰ ਵੀ ਇਹ ਕੁਆਲਿਟੀ ਹੋਣੀ ਚਾਹੀਦੀ ਸੀ, ਇਹਨੂੰ ਪਤਾ ਹੋਣਾ ਚਾਹੀਦਾ ਸੀ ਕਿ ਗੁਰਮਤਿ ਕੀ ਹੈ ਤੇ ਮਨਮਤ ਕੀ ਹੈ। ਪਰ Sikh ਉਹ ਹੰਸ ਬਣ ਹੀ ਨਹੀਂ ਪਾ ਰਿਹਾ, ਇਹਨੂੰ ਇਹਨੂੰ ਨਿਰਣਾ ਹੀ ਨਹੀਂ ਕਰਨਾ ਆ ਰਿਹਾ ਕਿ ਅਸਲ ਕੀ ਹੈ ਤੇ ਨਕਲ ਕੀ ਹੈ, ਗੁਰਮਤਿ ਕੀ ਕਹਿ ਰਹੀ ਹੈ ਤੇ ਮਨਮਤ ਕੀ ਹੁੰਦੀ ਹੈ। ਹੰਸ ਗੁਰੂ ਨੇ ਕਿਹਾ ਹੈ, ਇਹ 'ਚ ਕੋਈ ਸ਼ੱਕ ਨਹੀਂ ਜੀ, Sikh ਸਰਵਰ ਹੰਸ ਇਕੱਠੇ ਹੋਏ ਸਤਿਗੁਰ ਕੈ ਹੁਕਮ ਆਵੇ। ਗੁਰੂ ਦੇ ਹੁਕਮ ਰਾਹੀਂ ਅਸੀਂ ਸਾਰੇ ਹੰਸ ਇਕੱਠੇ ਹੋਏ। ਗੁਰੂ ਦੀ ਸੰਗਤ 'ਚ ਜਿਹੜਾ ਆ ਕੇ ਬੈਠ ਗਿਆ ਜੀ, ਉਹ ਹੰਸ ਹੈ। ਗੁਰੂ ਨੇ ਹੰਸ ਕਹਿ ਦਿੱਤਾ ਹੈ, ਪਰ ਇਹ ਨਹੀਂ ਪਤਾ ਕਿ ਹੰਸ ਤੋਂ ਕਦੋਂ ਬਗਲਾ ਬਣ ਜਾਏਗਾ, ਕਦੋਂ ਬੈਠਾ ਹੋਇਆ ਲੋਭ ਲਾਲਚ ਵਾਲੇ ਪਾਸੇ ਚੱਲ ਜਾਏ, ਕਦੋਂ ਮਨ ਦੇ ਵਿੱਚ ਕਿਸੇ ਪ੍ਰਤੀ ਕੋਈ ਬੁਰੇ ਖਿਆਲ ਲੈ ਆਏ, ਕਿਸੇ ਦੇ ਪ੍ਰਤੀ ਕੁਝ ਬੁਰਾ ਸੋਚਣ ਲੱਗ ਜਾਏ, ਇਹ ਨਹੀਂ ਪਤਾ ਕਦੋਂ ਬਗਲਾ ਬਣ ਜਾਏ।
ਗੁਰੂ ਦੀ ਸੰਗਤ 'ਚ ਹੰਸ ਹੀ, ਪਰ ਬੈਠਾ ਹੋਇਆ ਕਦੋਂ ਬਗਲਾ ਸੁਭਾਅ ਬਣਾ ਲੇ, ਇਹਦਾ ਕੋਈ ਵੀ ਪਤਾ ਨਹੀਂ ਕਦੋਂ ਹੋ ਜਾਏ। ਤੇ ਜਦੋਂ ਵੀ ਸਤਿਗੁਰ ਕਹਿੰਦੇ ਐ ਹੋਏਗਾ, ਧ੍ਰਿਗ ਦੇਹ ਬੇਗਾਨੀ, ਕਹਿੰਦੇ ਲਾਹਨਤਾਂ ਭਰਿਆ ਜੀਵਨ ਹੋਵੇਗਾ, ਫਿਟਕਾਰ ਪਏਗੀ ਜ਼ਿੰਦਗੀ। ਸੋ ਇਸ ਕਰਕੇ ਕੋਸ਼ਿਸ਼ ਕਰਨੀ ਚਾਹੀਦੀ ਹੈ ਸਾਨੂੰ, ਉਸ ਰਸਤੇ ਤੇ ਤੁਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਜਿਸ ਰਸਤੇ ਤੇ ਗੁਰੂ ਸਾਹਿਬ ਸਾਨੂੰ ਤੋਰ ਰਹੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹੈ, ਹਰ ਕੇ ਨਾਮ ਬਿਨਾ ਦੁੱਖ ਪਾਵੈ, ਭਗਤ ਬਿਨਾ ਸਹਸਾ ਨਹ ਚੁਕੈ, ਗੁਰ ਇਹ ਭੇਦ ਬਤਾਵੈ। ਹਰ ਕੇ ਨਾਮ ਬਿਨਾ, ਹਰੀ ਦੇ ਨਾਮ ਤੋਂ ਬਗੈਰ ਦੁੱਖ ਪਾਉਂਦਾ ਹੈ। ਉਸ ਮਾਲਕ ਦੇ ਹੁਕਮ ਨੂੰ ਛੱਡ ਕੇ, ਉਹਦੀ ਰਜ਼ਾ ਨੂੰ ਛੱਡ ਕੇ, ਉਹਦੇ ਰੂਲ ਨੂੰ ਫੋਲੋ ਨਾ ਕਰਕੇ ਦੁੱਖ ਪਾਉਂਦਾ ਹੈ ਜੀ ਬੰਦਾ। ਸੌਖੀ ਜਿਹੀ ਉਦਾਹਰਨ ਹੈ ਕਿ ਚੌਂਕ ਦੇ ਵਿੱਚ ਰੈੱਡ ਲਾਈਟਾਂ ਲੱਗੀਆਂ ਹੋਈਆਂ ਨੇ, ਜਿਹੜਾ ਕਰੋਸ ਕਰੇਗਾ, ਸਾਹਮਣੇ ਪੁਲਿਸ ਖੜੀ ਹੈ, ਉਹ ਚਲਾਨ ਕੱਟੇਗੀ, ਦੁੱਖ ਪਾਵੇ ਪਾਏਗਾ ਬੰਦਾ ਦੁੱਖ। ਰੂਲ ਨੂੰ ਤੋੜੇਗਾ ਤਾਂ ਨੁਕਸਾਨ ਤੇ ਹੋਏਗਾ ਹੀ ਹੋਏਗਾ। ਜੇ ਨਾ ਵੀ ਕੋਈ ਪੁਲਿਸ ਵਾਲਾ ਖੜਿਆ ਹੋਵੇ, ਦੂਸਰੇ ਪਾਸੋਂ ਜਿਹੜੀਆਂ ਗੱਡੀਆਂ ਆ ਰਹੀਆਂ ਨੇ ਉਹਦੇ ਵਿੱਚ ਵੱਜੇਗਾ, ਨੁਕਸਾਨ ਹੋਏਗਾ, ਫਿਰ ਵੀ ਨੁਕਸਾਨ ਹੋਏਗਾ। ਜਦੋਂ ਵੀ ਉਸ ਮਾਲਕ ਦੇ ਹੁਕਮ ਨੂੰ ਬੰਦਾ ਤੋੜਦਾ ਹੈ ਨਾ ਜੀ, ਉਹਦੇ ਹੁਕਮ ਦੀ ਨਾਫਰਮਾਨੀ ਕਰਦਾ ਹੈ। ਵੇਖੋ ਹੁਣ ਇਹ ਸਰੀਰ 'ਚ ਭੋਜਨ ਪਾਓ ਕੁਛ ਨਹੀਂ ਹੁੰਦਾ, ਪਰ ਨਸ਼ਾ ਪਾ ਲਓ ਸਾਰਾ ਕੁਝ ਹੀ ਫੇਲ ਹੋ ਜਾਂਦਾ। ਡਾਕਟਰ ਕਹਿੰਦਾ ਲਿਵਰ ਫੇਲ, ਕਿਡਨੀਆਂ ਫੇਲ, ਸੇਵਾ ਹੀ ਹੈ, ਕਰ ਲਓ ਜੇ ਕਰ ਸਕੋ। ਪਰ ਇਹ ਵੀ ਵੇਖੋ, ਉਸ ਮਾਲਕ ਦਾ ਹੁਕਮ ਇਹ ਵੀ ਹੈ ਕਿ ਇਹਨੂੰ ਹਿਸਾਬ ਦਾ ਖਵਾਉਣਾ ਹੈ ਸਰੀਰ ਨੂੰ। ਇਹ ਵੱਧ ਖਾ ਲੇ ਫੇਰ ਵੀ ਰੋਗੀ ਹੋ ਜਾਂਦਾ ਹੈ, ਇਹ ਘੱਟ ਖਾਵੇ ਫੇਰ ਵੀ ਰੋਗੀ ਹੋ ਜਾਂਦਾ ਹੈ, ਇਹਦਾ ਤਾਪਮਾਨ ਵੱਧ ਜਾਏ ਫੇਰ ਵੀ ਬਿਮਾਰ ਹੈ, ਇਹਦਾ ਤਾਪਮਾਨ ਘੱਟ ਜਾਏ ਫੇਰ ਵੀ ਬਿਮਾਰ ਹੈ। ਮਾਲਕ ਨੇ ਇਹਨੂੰ ਕਿੰਨਾ ਸੋਹਣਾ ਟਿਕਾ ਕੇ ਰੱਖਿਆ ਹੋਇਆ ਹੈ। ਜਦੋਂ ਹੀ ਇਹ ਕੁਝ ਉਥਲ ਪੁਥਲ ਕਰਦਾ ਆ, ਜਦੋਂ ਹੀ ਰੋਗੀ ਬਣ ਜਾਂਦਾ ਹੈ, ਜਦ ਹੀ। ਹੁਣ ਸਮਾਂ ਦੇਖੋ ਬਦਲ ਰਿਹਾ ਮੌਸਮ, ਹੁਣ ਕਈ ਬੰਦਿਆਂ ਨੂੰ ਆਦਤ ਹੈ ਕਿ ਠੰਡਾ ਪਾਣੀ ਪੀਏ, ਪਰ ਹੁਣ ਜਦੋਂ ਉਹ ਠੰਡਾ ਪਾਣੀ ਪੀਣਗੇ ਆਹ ਮੌਸਮ ਦੇ ਵਿੱਚ ਤੇ ਗਲਾ ਖਰਾਬ ਹੋਏਗਾ ਹੀ ਹੋਏਗਾ। ਹੁਣ ਨਿਜ਼ਮ ਨੂੰ ਤੋੜਾਂਗੇ ਨਾ, ਉਹਦੇ ਉਹਦੇ ਰੂਲ ਨੂੰ ਜਦੋਂ ਤੋੜਾਂਗੇ ਤੇ ਦੁਖੀ ਹੋਵਾਂਗੇ ਹੋਵਾਂਗੇ ਜੀ, ਅੱਜ ਵੀ ਦੁਖੀ ਹਾਂ ਤੇ ਕੱਲ੍ਹ ਵੀ ਦੁਖੀ ਹਾਂ। ਇਸ ਕਰਕੇ ਸਤਿਗੁਰ ਕਹਿੰਦੇ ਹਰ ਕੇ ਨਾਮ ਬਿਨਾ ਦੁੱਖ ਪਾਵੈ, ਭਗਤ ਬਿਨਾ ਸਹਸਾ ਨਹਿ ਚੂਕੈ, ਗੁਰ ਇਹ ਭੇਦ ਬਤਾਵੈ। ਗੁਰੂ ਇਹ ਭੇਦ ਦੱਸਦਾ ਆ ਕਿ ਭਾਈ ਜਦੋਂ ਤੂੰ ਰੂਲ ਫੋਲੋ ਨਹੀਂ ਕਰੇਗਾ ਤੇ ਦੁਖੀ ਹੋਏਗਾ, ਕਰਨੇ ਪੈਣੇ ਆ, ਇਹ ਮੰਨਣਾ ਪੈਣਾ ਹੈ।
ਥੋੜ੍ਹਾ ਜਿਹਾ ਸਬਰ ਲੈ ਕੇ ਆ ਆਪਣੇ ਅੰਦਰ, ਤੇਰੇ ਅੰਦਰ ਹੀ ਪਿਆ ਹੋਇਆ ਹੈ। ਸੰਤੋਖ ਵੀ ਮਨੁੱਖ ਦੇ ਅੰਦਰ ਹੈ, ਸਬਰ ਵੀ ਅੰਦਰ ਹੀ ਹੈ, ਤੇ ਕਾਮ ਕ੍ਰੋਧ ਲੋਭ ਮੋਹ ਵੀ ਅੰਦਰ ਹੀ ਹੈ। ਸਤਿਗੁਰ ਕਹਿੰਦੇ ਕਦੇ ਉਹਨਾਂ ਦੀ ਵੀ ਵਰਤੋਂ ਕਰਿਆ ਕਰ ਸੰਤੋਖ ਸਬਰ ਦੀ, ਉਹਨਾਂ ਨੂੰ ਵੀ ਬਾਹਰ ਕੱਢ ਲੈ। ਇਸ ਕਰਕੇ ਸਤਿਗੁਰ ਜੀ ਕਹਿੰਦੇ ਇਹ ਨਾ ਹੋਵੇ ਕਣ ਬਿਨਾ ਜੈਸੇ ਥੋਥਰ ਤੁਖਾ। ਕਈ ਵਾਰ ਹੁੰਦਾ ਹੈ ਨਾ ਕਿ ਇਹ ਫਸਲ ਬਹੁਤ ਸੋਹਣੀ ਖੜੀ ਹੁੰਦੀ ਹੈ, ਪਰ ਜਦੋਂ ਉਹਦੇ ਦਾਣਿਆਂ ਨੂੰ ਵੇਖੋ ਤੇ ਵਿੱਚ ਕੁਝ ਵੀ ਨਹੀਂ ਹੁੰਦਾ। ਸਤਿਗੁਰ ਜੀ ਨੇ ਇੱਕ ਉਦਾਹਰਨ ਦਿੱਤੀ ਆਸਾ ਕੀ ਵਾਰ ਦੇ ਵਿੱਚ, ਨਾਨਕ ਗੁਰੂ ਨ ਚੇਤਨੀ ਮਨ ਆਪਣੇ ਸੋ ਚੇਤ, ਛੁੱਟੈ ਤਿਲ ਬੁਆੜ ਜਿਉ ਸੁਈਐ ਅੰਦਰ ਖੇਤ। ਖੇਤੈ ਅੰਦਰ ਛੁੱਟਿਆ ਕਹੋ ਨਾਨਕ ਸੌਦਾ, ਫਲੀਐ ਫੁਲੀਐ ਬਪੂੜੇ। ਕਹਿੰਦੇ ਫਲੇ ਤੇ ਹੋਏ ਐ, ਫੁੱਲੇ ਤੇ ਹੋਏ ਐ, ਪਰ ਅਸਲ 'ਚ ਕੀ ਕਹਿੰਦੇ ਭੀ ਤਨ ਵਿੱਚ ਸੁਆ ਹੈ, ਅੰਦਰੋਂ ਸੁਆ ਹੀ ਹੈ। ਇਹ ਨਾ ਹੋਵੇ ਸਤਿਗੁਰ ਕਹਿੰਦੇ ਬਾਹਰੋਂ ਬੜਾ ਲਿਸ਼ਕਿਆ ਹੋਵੇ, ਬੜੇ ਸੋਹਣੇ ਕੱਪੜੇ ਪਾਏ ਹੋਣ, ਪਰ ਅੰਦਰੋਂ ਸੁਆਹ ਨਾ ਹੋਵੇ, ਇਹ ਧਿਆਨ ਰੱਖੀ। ਅੰਦਰੋਂ ਵੀ ਗੁਣ ਹੋਣੇ ਚਾਹੀਦੇ, ਅੰਦਰੋਂ ਸੁਆਹ ਵਰਗਾ ਨਾ ਬਣ ਜਾਈ। ਭਗਤ ਕਬੀਰ ਸਾਹਿਬ ਜੀ ਸ਼ਲੋਕ ਵਿੱਚ ਇੱਕ ਉਦਾਹਰਨ ਦਿੰਦੇ ਆ ਜੀ। ਉਹ ਕਹਿੰਦੇ ਕਾਨੇ ਨੂੰ ਵੇਖੋ, ਕਾਨਾ, ਕਹਿੰਦੇ ਜਦੋਂ ਉਸ ਕਾਨੇ ਨੂੰ ਅੱਗ ਲੱਗ ਜਾਂਦੀ ਹੈ ਨਾ, ਉਹ ਬੜਾ ਸੁਨਹਿਰੀ ਜਿਹਾ ਲੱਗਦਾ ਹੈ ਜੀ। ਪਰ ਭਗਤ ਕਬੀਰ ਸਾਹਿਬ ਕਹਿੰਦੇ ਹੈ ਤੇ ਸੜਿਆ ਹੋਇਆ ਹੀ ਨਾ, ਸੜਿਆ ਹੋਇਆ ਲੱਗ ਰਿਹਾ ਨਾ, ਸੜਦਾ ਨਾ, ਓਦਾਂ ਲਿਸ਼ਕਾ ਮਾਰਦਾ, ਫਿਰ ਤੇ ਸਮਝਦੇ ਕਿ ਹਾਂ ਕਾਨਾ ਬਹੁਤ ਵਧੀਆ ਹੈ, ਪਰ ਅੰਦਰੋਂ ਤੇ ਸੜਿਆ ਪਿਆ ਹੈ। ਦਿਸੈ ਦਾਧੈ ਕਾਨ ਜਿਉ ਜਿਨ ਮਨ ਨਾਹੀ ਨਾਉ। ਉਹ ਕਹਿੰਦੇ ਮੈਂ ਕਾਨੇ ਦੀ ਗੱਲ ਨਹੀਂ ਕਰ ਰਿਹਾ, ਮਤਾ ਇਹ ਸੋਚੋ ਮੈਂ ਕਾਨੇ ਦੀ ਗੱਲ ਕਰ ਰਿਹਾ, ਮੈਂ ਤੇ ਉਹਨਾਂ ਬੰਦਿਆਂ ਦੀ ਗੱਲ ਕਰ ਰਿਹਾ ਜਿਹੜੇ ਅੰਦਰੋਂ ਸੜੇ ਪਏ ਆ ਤੇ ਬਾਹਰੋਂ ਲਿਸ਼ਕੇ ਪਏ। ਜੀ ਦਿਸੈ ਦਾਧੈ ਕਾਨ ਜਿਉ ਜਿਨ ਮਨ ਨਾਹੀ ਨਾਉ, ਉਹਨਾਂ ਦੀ ਗੱਲ ਕਰ ਰਿਹਾ। ਇਸ ਕਰਕੇ ਸਤਿਗੁਰ ਕਹਿੰਦੇ ਕਿਸੇ ਆਹ ਰਸਤੇ ਨਾ ਤੁਰ ਜਾਈਂ, ਕੀ ਕਰ, ਉਸ ਮਾਲਕ ਦੇ ਨਾਮ ਨੂੰ ਧਿਆ, ਉਹਨੂੰ ਯਾਦ ਕਰ। ਜਿਵੇਂ ਸਤਿਗੁਰ ਕਹਿੰਦੇ ਦਾਣਾ ਖਾਲੀ ਹੋ ਜਾਂਦਾ ਹੈ ਨਾ, ਨਾਮ ਵਿਹੂਣ ਸੂਨੇ ਸੇ ਮੁਖਾ, ਮੂੰਹ ਵੀ ਕਹਿੰਦੇ ਸੁੰਨਾ ਹੀ ਆ, ਕਹਿੰਦੇ ਇੱਥੇ ਵੀ ਨਾਮ ਨਹੀਂ ਜਪਦਾ ਮੂੰਹ ਰਾਹੀਂ, ਉਸ ਮਾਲਕ ਨੂੰ ਯਾਦ ਹੀ ਨਹੀਂ ਕਰਦਾ, ਉਸ ਵਾਹਿਗੁਰੂ ਦੇ ਹੁਕਮ 'ਚ ਨਹੀਂ ਚੱਲਦਾ, ਉਹਦੀ ਰਜ਼ਾ ਨੂੰ ਨਹੀਂ ਮੰਨਦਾ।
ਸਤਿਗੁਰੂ ਜੀ ਕਹਿੰਦੇ ਆ, ਨਾਮ ਬਿਨਾ ਨਾਹੀ ਮੁਖ ਭਾਗ। ਨਾਮ ਤੋਂ ਬਗੈਰ ਕਾਹਦਾ ਭਾਗ? ਨਾਮ ਨੂੰ ਐ ਕਹਿ ਲਈਏ ਉਸ ਮਾਲਕ ਦੇ ਹੁਕਮ ਤੋਂ ਬਗੈਰ, ਉਹਦੀ ਰਜ਼ਾ ਤੋਂ ਬਗੈਰ ਕਾਹਦੇ ਭਾਗ? ਸਾਡੇ ਤੇ ਤੇ ਕੋਈ ਸਮਰੱਥਾ ਨਹੀਂ ਨਾ ਜੀ। ਹਾਂ, ਅਸੀਂ ਤੇ ਫੂਕ ਭਰੇ ਘੁੰਮ ਰਹੇ ਹਾਂ, ਆਕੜ ਹੰਕਾਰ ਸਾਡੇ ਅੰਦਰ ਤੇ ਇਹੀ ਹੈ ਬਸ। ਪਰ ਅਸਲ 'ਚ ਕਹਾਣੀ ਇਹ ਹੈ, ਗੁਰੂ ਸਾਹਿਬ ਕਹਿੰਦੇ ਉਸ ਮਾਲਕ ਦੇ ਹੁਕਮ ਤੋਂ ਬਗੈਰ ਕੁਝ ਨਹੀਂ ਹੋ ਸਕਦਾ। ਉਹੀ ਹੈ ਜੋ ਕੁਝ ਕਰ ਰਿਹਾ ਹੈ। ਉਹਦੀ ਉਹਦੀ ਮਰਜ਼ੀ ਤੋਂ ਬਗੈਰ, ਉਹਦੀ ਰਜ਼ਾ ਤੋਂ ਬਗੈਰ ਕੁਝ ਨਹੀਂ ਹੋ ਰਿਹਾ। ਸਾਰਾ ਕੁਝ ਉਹਦੀ ਰਜ਼ਾ 'ਚ ਹੋ ਰਿਹਾ। ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਨਾਨਕ ਹੁਕਮੈ ਜੇ ਬੁੱਝੈ, ਜਿਹੜਾ ਬੁੱਝ ਲਏਗਾ ਤਾਂ ਹਉਮੈ ਕਹੈ ਨਾ ਕੋਈ। ਉਹ ਹਉਮੈ ਵਾਲੇ ਵਾਕ ਨਹੀਂ ਕੱਢੇਗਾ ਜੀ, ਉਹ ਹਉਮੈ ਨਹੀਂ ਕਰੇਗਾ, ਹੰਕਾਰ ਨਹੀਂ ਕਰੇਗਾ, ਆਪਣੀ ਵੱਖਰੀ ਹੋਂਦ ਦਾ ਹੰਕਾਰ ਨਹੀਂ ਕਰੇਗਾ। ਇਹ ਠੀਕ ਹੈ ਕਿ ਆਪਾਂ ਸਾਰੇ ਵੱਖੋ ਵੱਖਰੇ ਹਾਂ ਸਰੀਰਕ ਤੌਰ ਤੇ, ਪਰ ਜਿਹੜੀ ਸਾਡੇ ਅੰਦਰ ਜੋਤ ਹੈ ਨਾ, ਉਹ ਇੱਕੋ ਹੀ ਹੈ। ਸਰੀਰਕ ਤਲ ਤੇ ਅਸੀਂ ਵੱਖੋ ਵੱਖਰੇ ਹਾਂ, ਸਾਡੇ ਫਿੰਗਰਪ੍ਰਿੰਟ ਵੱਖਰੇ ਆ, ਸਾਡੇ ਡੀ ਐਨ ਏ ਵੱਖਰੇ ਆ, ਹਰ ਚੀਜ਼ ਸਾਡੀ ਵੱਖਰੀ ਹੈ। ਪਰ ਜਿਹੜੀ ਇਸ ਸਰੀਰ ਅੰਦਰ ਜੋਤ ਹੈ ਨਾ, ਜਿਹੜੀ ਕੰਮ ਕਰ ਰਹੀ ਹੈ, ਅੱਖਾਂ ਰਾਹੀਂ ਵੇਖ ਰਹੇ ਹਾਂ, ਕੰਨਾਂ ਰਾਹੀਂ ਸੁਣ ਰਹੇ ਹਾਂ, ਜ਼ੁਬਾਨ ਰਾਹੀਂ ਬੋਲ ਰਹੇ ਹਾਂ, ਇਹ ਇੱਕੋ ਹੀ ਮਾਲਕ ਦੀ ਇਹ ਜੋਤ ਸਾਰੇ ਅੰਦਰ ਕੰਮ ਕਰਦੀ। ਇਸ ਕਰਕੇ ਸਤਿਗੁਰੂ ਜੀ ਨੇ ਬਾਣੀ ਚ ਆਖਿਆ, ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਣ। ਮਿੱਟੀ ਤੇ ਇੱਕੋ ਹੀ ਹੈ, ਘੁਮਿਆਰ ਉਹਦਾ ਘੜਾ ਬਣਾ ਲੈਂਦਾ ਹੈ, ਕੋਈ ਸੁਰਾਹੀ ਬਣਾ ਲੈਂਦਾ ਹੈ, ਕੋਈ ਗੁਲਕ ਬਣਾ ਲੈਂਦਾ ਹੈ, ਕੋਈ ਕੁੱਜਾ ਬਣਾ ਦਿੰਦਾ ਹੈ। ਮਿੱਟੀ ਤੇ ਇੱਕੋ ਹੀ ਹੈ, ਉਹਦੇ ਅਨੇਕ ਤਰ੍ਹਾਂ ਦੇ ਭਾਂਡੇ ਬਰਤਨ ਬਣ ਜਾਂਦੇ। ਏਦਾਂ ਹੀ ਹੈ, ਮਿੱਟੀ ਇੱਕੋ ਹੀ ਹੈ, ਬਸ ਰੂਪ ਵੱਖੋ ਵੱਖਰੇ। ਜਿਵੇਂ ਸਤਿਗੁਰੂ ਜੀ ਦੀ ਬਾਣੀ ਕਹਿੰਦੀ ਹੈ, ਦੁੱਧ ਹੈ, ਦੁੱਧ ਦਾ ਦਹੀਂ ਵੀ ਜੰਮ ਜਾਂਦਾ ਹੈ, ਘਿਓ ਵੀ ਬਣ ਜਾਂਦਾ ਹੈ, ਮੱਖਣ ਵੀ ਨਿਕਲ ਜਾਂਦਾ ਹੈ, ਲੱਸੀ ਵੀ ਬਣ ਜਾਂਦੀ ਹੈ। ਸਤਿਗੁਰ ਕਹਿੰਦੇ ਹੈ ਤੇ ਦੁੱਧ, ਪਰ ਉਹਦੇ ਰੂਪ ਬਦਲ ਗਏ, ਉਹਦੇ ਰੂਪ ਬਦਲ ਗਏ। ਇਸ ਕਰਕੇ ਲੋਕਾਂ ਨੇ ਉਹਦਾ ਨਾਮ ਵੀ ਬਦਲ ਦਿੱਤਾ, ਰੂਪ ਬਦਲਿਆ ਤੇ ਨਾਮ ਬਦਲਿਆ, ਪਰ ਹੈ ਤੇ ਅਸਲ 'ਚ ਦੁੱਧ ਹੀ ਨਾ, ਇਹ ਤੋਂ ਤੇ ਮੁੰਤਰ ਹੋਇਆ ਨਹੀਂ ਜਾ ਸਕਦਾ। ਇਸੇ ਤਰੀਕੇ ਨਾਲ ਹੈ ਸਾਡੇ ਅੰਦਰ ਉਸ ਮਾਲਕ ਦੀ ਜੋਤ ਹੀ, ਪਰ ਰੂਪ ਵੱਖੋ ਵੱਖਰੇ ਹੈ, ਰੰਗ ਵੱਖੋ ਵੱਖਰੇ ਹੈ।
ਇਸ ਕਰਕੇ ਕਹਿੰਦੇ ਭਰਤ ਵਿਹੂਣ ਕਹਾ ਸੁਹਾਗ। ਸੁਹਾਗਣ ਕੌਣ ਹੈ ਜੀ? ਜਿਹਦਾ ਪਤੀ ਹੋਵੇ। ਤੇ ਜਿਹਦਾ ਪਤੀ ਨਾ ਹੋਵੇ ਉਹ ਕਿੱਦਾਂ ਸੁਹਾਗਣ ਹੋ ਸਕਦੀ ਹੈ? ਭਰਤ ਵਿਹੂਣ, ਪਤੀ ਤੋਂ ਬਗੈਰ ਕਿੱਦਾਂ ਸੁਹਾਗਣ ਬਣਿਆ ਜਾਏਗਾ? ਜੇ ਪਰਮੇਸ਼ਰ ਪਤੀ ਪਤੀ ਸਾਡੇ ਕੋਲ ਨਹੀਂ ਹੈ ਤੇ ਜੀਵ ਰੂਪ ਇਸਤਰੀ ਸੁਹਾਗਣ ਕਿਵੇਂ ਬਣ ਜਾਏਗੀ ਜੀ? ਨਹੀਂ ਬਣ ਸਕਦੀ। ਇਹ ਹੋਣਾ ਚਾਹੀਦਾ ਇਹਦੇ ਕੋਲ, ਫੇਰ ਸੁਹਾਗਣ। ਨਾਮ ਵਿਸਾਰ ਲਗੈ ਅਨਸੁਆਈ। ਨਾਮ ਨੂੰ ਵਿਸਾਰ ਕੇ ਬੰਦਾ ਹੋਰ ਹੀ ਰਸਾਂ 'ਚ ਲੱਗਿਆ ਹੋਇਆ ਹੈ, ਝੂਠਿਆਂ ਰਸਾਂ 'ਚ ਲੱਗਿਆ ਹੋਇਆ ਹੈ, ਮਰਜ ਹੋਇਆ ਪਿਆ, ਜਿਨ੍ਹਾਂ 'ਚ ਮਿਲਣਾ ਕੁਝ ਨਹੀਂ, ਟਾਈਮ ਸਮਾਂ ਬਰਬਾਦ, ਨਿਕਲਣਾ ਕੁਝ ਵੀ ਨਹੀਂ ਉਹਨਾਂ 'ਚ। ਉਹ ਚਸਕਿਆਂ 'ਚ ਮਨੁੱਖ ਆਪਣੀ ਜ਼ਿੰਦਗੀ ਨੂੰ ਜੀ ਰਿਹਾ ਹੈ। ਕਿਹੜੇ ਚਸਕੇ? ਭਗਤਹੀਨ ਵਾਲੇ, ਗੁਣਾਂ ਤੋਂ ਬਗੈਰ ਵਾਲੇ, ਹੋਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਚਸਕਿਆਂ 'ਚ ਜ਼ਿੰਦਗੀ ਜੀ ਰਿਹਾ ਹੈ। ਸਤਿਗੁਰ ਕਹਿੰਦੇ ਵੇਖ ਲੈ ਤੇਰੀ ਇੱਛਾ ਆ, ਤਾਂ ਕੀ ਆਸ ਨਾ ਪੁੱਜੈ ਕਾਏ। ਕਹਿੰਦੇ ਜਿਹੜਾ ਕੰਮ ਕਰੇਗਾ ਕੋਈ ਸਿਰੇ ਨਹੀਂ ਚੜ੍ਹਨਾ, ਜਿਹੜਾ ਮਰਜ਼ੀ ਕਰ ਲੈ, ਜਿਹੜੀ ਮਰਜ਼ੀ ਆਸ ਰੱਖ ਲੈ, ਕਿਉਂਕਿ ਤੂੰ ਅੰਨ ਸਵਾਏ ਲੱਗਿਆ ਹੋਇਆ, ਕਿਸੇ ਹੋਰ ਸਵਾਦ 'ਚ ਲੱਗਿਆ ਹੋਇਆ, ਤੂੰ ਜੋ ਸੋਚ ਰਿਹਾ ਉਹ ਕਦੇ ਨਹੀਂ ਹੋਣਾ। ਜੈਸਾ ਮਾਨੀਏ ਹੋਏ ਨਾ ਤੈਸਾ, ਹੋਣਾ ਨਹੀਂ ਉਹ ਜਿਹਾ। ਉਹਦਾ ਕਾਰਨ ਹੈ ਕਿਉਂਕਿ ਤੂੰ ਕਿਸੇ ਹੋਰ ਸਵਾਦ 'ਚ ਲੱਗਿਆ ਹੋਇਆ, ਕਾਮ ਕ੍ਰੋਧ ਲੋਭ ਵਾਲੇ ਨਸ਼ੇ 'ਚ ਲੱਗਿਆ ਹੋਇਆ। ਇਹ ਨਸ਼ੇ 'ਚ ਰਹਿ ਕੇ ਤੈਨੂੰ ਸੰਤੋਖ ਦਾ ਆਨੰਦ ਨਹੀਂ ਆ ਸਕਦਾ, ਤੈਨੂੰ ਸਬਰ ਬਾਰੇ ਨਹੀਂ ਨੌਲੇਜ ਮਿਲ ਸਕਦੀ। ਤੇ ਜਿਹੜੇ ਮਰਜ਼ੀ ਕੰਮ ਕਰ ਲੈ, ਸਤਿਗੁਰ ਕਹਿੰਦੇ ਹੁਣ ਵਿਗਾੜੇਗਾ, ਸਹੀ ਨਹੀਂ ਹੋਣਾ ਕੋਈ, ਕਿਉਂਕਿ ਸਹੀ ਹੋਣਾ ਸੀ ਉਸ ਪਾਸੇ ਤੋਂ ਤੁਰਿਆ ਹੀ ਜਿਸ ਪਾਸੇ ਸਹੀ ਹੋਣਾ ਸੀ। ਸਹੀ ਹੋਣਾ ਸੀ ਗੁਰੂ ਵਾਲੇ ਰਸਤੇ ਤੇ ਤੁਰ ਕੇ, ਗੁਰੂ ਦੀ ਕਰ ਦੱਸੀ ਹੋਈ ਕਾਰ ਨੂੰ ਕਮਾ ਕੇ ਉਹ ਸਹੀ ਹੋਣਾ ਸੀ, ਉਸ ਰਸਤੇ ਤੇ ਤੁਰਿਆ ਹੀ ਨਹੀਂ ਮਨੁੱਖ। ਇਸ ਕਰਕੇ ਸਤਿਗੁਰ ਕਹਿੰਦੇ ਆ, ਕਰ ਕਿਰਪਾ ਪ੍ਰਭ ਆਪਣੀ ਦਾਤ। ਹੇ ਪ੍ਰਭੂ ਮੇਰੇ ਤੇ ਕਿਰਪਾ ਕਰ, ਮੈਨੂੰ ਆਪਣੀ ਦਾਤ ਦੇ। ਨਾਨਕ, ਹੇ ਨਾਨਕ ਆਖ, ਨਾਮ ਜਪੈ ਦਿਨ ਰਾਤ। ਹੇ ਪ੍ਰਭੂ ਜੀ ਮੇਰੇ ਤੇ ਕਿਰਪਾ ਕਰੋ, ਮੈਂ ਦਿਨ ਰਾਤ ਤੁਹਾਡੇ ਨਾਮ ਨੂੰ ਜਪਦਾ ਰਹਾਂ। ਫਿਰ ਗੱਲ ਆ ਗਈ ਦਿਨ ਰਾਤ, ਇਹ ਨਹੀਂ ਦੱਸਿਆ ਕਿਹੜਾ ਦਿਨ ਕਿਹੜੀ ਰਾਤ। ਇਹ ਚੇਤੇ ਰੱਖਿਓ ਜੀ, ਕੋਈ ਖਾਸ ਦਿਨ ਦੀ ਗੱਲ ਨਹੀਂ ਕੀਤੀ ਇੱਥੇ।
ਇੱਥੇ ਤੇ ਕਹਿੰਦੇ ਮਹਾ ਦਿਵਸ ਮੂਰਤ ਭਲੇ ਜਿਨ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਉਹਨਾਂ ਦੇ ਸਰ ਗਏ ਜੀ, ਉਹਨਾਂ ਦੇ ਕਾਰਜ ਸੰਪੂਰਨ ਹੋ ਗਏ। ਕਿਹੜੇ ਕਾਰਜ ਜੀ? ਮਨ ਗੁਰ ਮਿਲ ਕਾਜ ਸਵਾਰੇ। ਕਾਰਜ ਵੀ ਸਵਾਰਨੇ ਆ ਨਾ, ਕਾਹਦੇ ਸਵਾਰਨੇ ਆ? ਮਨ ਦੇ ਸਵਾਰਨੇ ਆ। ਬਾਹਰਲੇ ਆਪ ਹੀ ਸਵਰ ਜਾਣੇ ਆ ਜਿਸ ਦਿਨ ਮਨ ਦੇ ਸਵਰ ਗਏ ਜੀ। ਮਨ ਦੇ ਕਾਰਜ ਵਿਗੜੇ ਹੋਏ ਆ ਤਾਂ ਹੀ ਸਾਰਾ ਕੁਝ ਵਿਗੜਿਆ ਪਿਆ। ਮਨ ਦੇ ਕਾਰਜ ਸਵਾਰੀਏ ਗੁਰੂ ਕੋਲ ਆ ਕੇ। ਜਦੋਂ ਮਨ ਦੇ ਕਾਰਜ ਸਵਾਰਾਂਗੇ ਨਾ, ਫਿਰ ਜ਼ਿੰਦਗੀ ਸੋਹਣੀ ਬਣ ਜਾਏਗੀ, ਖੁਸ਼ਹਾਲ ਬਣ ਜਾਏਗੀ। ਸੋ ਇਸ ਕਰਕੇ ਜ਼ਿੰਦਗੀ ਨੂੰ ਖੁਸ਼ਹਾਲ ਬਣਾਈਏ ਜੀ, ਸਤਿਗੁਰੂ ਦੇ ਉਪਦੇਸ਼ ਨੂੰ ਪੜ੍ਹਦੇ ਰਹੀਏ, ਬਾਣੀ ਨੂੰ ਵਿਚਾਰਦੇ ਰਹੀਏ, ਸਹਿਜ ਪਾਠ ਜ਼ਰੂਰ ਕਰੀਏ ਜੀ, ਬਾਣੀ ਖੁਦ ਪੜ੍ਹੀਏ, ਵਿਚਾਰੀਏ। ਸੋ ਆਓ ਬੋਲਦਿਆਂ ਪਾਸੋਂ ਹੋਈਆਂ ਭੁੱਲਾਂ ਦੀ ਖਿਮਾ ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।